ਅੱਜ ਕਿਸਾਨਾਂ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਸੀ ਔਰ ਜੇਕਰ ਬੱਸ ਸਟੈਂਡ ਦੀ ਗੱਲ ਕਰੀਏ, ਬੱਸ ਸਟੈਂਡ ਦੇ ਵਿੱਚ ਵੀ ਜਿਹੜਾ ਕਿਸਾਨਾਂ ਨੂੰ ਜਿਹੜਾ ਸਮਰਥਨ ਦਿੱਤਾ ਜਾ ਰਿਹਾ। ਜੇਕਰ ਅਲੱਗ-ਅਲੱਗ ਜਗ੍ਹਾ ਦੀ ਗੱਲ ਕਰੀਏ, ਕਿਤੇ ਨਾ ਕਿਤੇ ਜੇ ਅਸੀਂ ਗੱਲ ਕਰਦੇ ਹਾਂ ਕਿ ਲੁਧਿਆਣੇ ਸ਼ਹਿਰ ਦੀ ਕਈ ਦੁਕਾਨਾਂ ਖੁੱਲ੍ਹੀਆਂ ਨੇ, ਕਿਤੇ ਨਾ ਕਿਤੇ ਜਿਹੜੇ ਬਾਜ਼ਾਰ ਵੀ ਖੁੱਲ੍ਹੇ ਨੇ, ਪਰ ਜੇ ਬੱਸ ਸਟੈਂਡ ਦੀ ਗੱਲ ਕਰੀਏ, ਰੇਲਵੇ ਸਟੇਸ਼ਨ ਦੀ ਗੱਲ ਕਰੀਏ, ਉੱਥੇ ਰੇਲਾਂ ਬੰਦ ਨੇ, ਬੱਸ ਸਟੈਂਡ 'ਤੇ ਬੱਸਾਂ ਨਹੀਂ ਚੱਲ ਰਹੀਆਂ, ਲੋਕ ਵੀ ਕਾਫੀ ਖੱਜਲ ਖੁਆਰ ਵੀ ਹੋ ਰਹੇ ਨੇ। ਕਈਆਂ ਨੂੰ ਹਜੇ ਤੱਕ ਨਹੀਂ ਪਤਾ ਕਿ ਅੱਜ ਕਿਸਾਨਾਂ ਵੱਲੋਂ ਜਿਹੜੇ ਬੰਦ ਦੀ ਕਾਲ ਦਿੱਤੀ ਗਈ ਸੀ। ਪਰ ਅੱਜ ਅਸੀਂ ਲੁਧਿਆਣਾ ਦੇ ਬੱਸ ਸਟੈਂਡ ਤੇ ਪਹੁੰਚੇ ਹਾਂ, ਜਿਹੜੇ ਇੱਥੇ PRTC Punbus ਦੇ ਜਿਹੜੇ ਵਰਕਰ ਆ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਵੱਲੋਂ ਵੀ ਜਿਹੜਾ ਸਮਰਥਨ ਦਿੱਤਾ ਗਿਆ, ਗੱਲਬਾਤ ਕਰਾਂਗੇ। ਸਾਡੇ ਨਾਲ ਹੀ ਆ। ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, Punjab Roadways Punbus PRTC contract worker union Punjab.
Sir, ਕੀ ਲੱਗਦਾ ਜੇ ਆਪਾਂ ਗੱਲ ਕਰੀਏ, ਕਿਸਾਨਾਂ ਵੱਲੋਂ ਪੰਜਾਬ ਬੰਦ ਜਿਹੜੀ ਕਾਲ ਦਿੱਤੀ ਗਈ ਸੀ, ਪਰ ਕਈ ਲੋਕਾਂ ਨੂੰ ਹਜੇ ਤੱਕ ਨਹੀਂ ਪਤਾ ਲੱਗਿਆ, ਹਜੇ ਵੀ ਲੋਕ ਬੱਸ ਸਟੈਂਡ ਤੇ ਖੱਜਲ ਖੁਆਰ ਹੋ ਰਹੇ ਨੇ।
ਬਿਲਕੁਲ, ਕਿਸਾਨਾਂ ਵੱਲੋਂ 3-4 ਦਿਨ ਪਹਿਲਾਂ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਆ, ਸਾਰਿਆਂ ਨੂੰ ਪਤਾ ਵਾ, ਲਗਭਗ ਮੀਡੀਆ ਦੇ ਵਿੱਚ, ਪ੍ਰਿੰਟ ਮੀਡੀਆ ਦੇ ਵਿੱਚ ਖਬਰਾਂ ਆ ਗਈਆਂ ਸੀਗੀਆਂ, ਕਿਉਂਕਿ ਸਾਰੇ ਸਾਥੀ ਜਾਣਦੇ ਆ, ਪੰਜਾਬ ਦੇ ਲੋਕ ਵੀ ਜਾਣਦੇ ਆ ਕਿ ਲਗਭਗ 11 ਮਹੀਨਿਆਂ ਤੋਂ ਜਿਹੜਾ ਕਿਸਾਨਾਂ ਦਾ ਧਰਨਾ ਚੱਲ ਰਿਹਾ ਬਾਰਡਰਾਂ ਦੇ ਉੱਤੇ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ। ਉਸ ਤੋਂ ਬਾਅਦ ਡੱਲੇਵਾਲ ਸਾਹਿਬ ਨੂੰ 1 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਜੋ ਮਰਨ ਵਰਤੇ ਬੈਠੇ। ਉਹਨਾਂ ਦੀ ਜਿਹੜੀ ਹਾਲਤ ਆ ਉਹ ਇਸ ਟਾਈਮ ਬਹੁਤ ਨਾਜ਼ੁਕ ਬਣੀ ਹੋਈ ਆ ਤੇ ਲੋਕਾਂ ਨੂੰ ਸਹਿਯੋਗ ਲੈਣ ਲਈ ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ 30 ਦੀ ਬੰਦ ਦੀ ਕਾਲ ਦਿੱਤੀ ਸੀ, ਜਿਹਦੇ 'ਚ ਪੂਰਨ ਤੌਰ ਤੇ ਹੰਗਾਰਾ ਮਿਲਿਆ ਸਾਰੀਆਂ ਜਥੇਬੰਦੀਆਂ ਵੱਲੋਂ ਤੇ ਮੁਕੰਮਲ ਤੌਰ ਤੇ ਅੱਜ ਜਿਹੜਾ ਉਹਨਾਂ ਦਾ ਜਿਹੜਾ ਧਰਨਾ ਵਾ ਜਿਹੜਾ ਬੰਦ ਦਾ, ਉਹ ਸਫਲ ਹੋਇਆ ਵਾ, ਜਿਹਦੇ 'ਚ ਅਸੀਂ ਟਰਾਂਸਪੋਰਟ ਵੱਲੋਂ ਵੀ ਜਿਹੜਾ ਸਮਰਥਨ ਦਿੰਦੇ ਹਾਂ। ਅੱਜ ਅਸੀਂ ਉਹਨਾਂ ਦੇ ਧਰਨਿਆਂ ਦੇ ਵਿੱਚ ਸ਼ਮੂਲੀਅਤ ਕਰਨ ਜਾ ਰਹੇ ਹਾਂ।
ਅੱਛਾ ਸਰ, ਜੇਕਰ ਗੱਲ ਕਰੀਏ, ਤੁਹਾਨੂੰ ਨਹੀਂ ਲੱਗਦਾ ਜੇ ਕੋਈ ਧਰਨੇ ਲੱਗਦੇ ਆ, ਜਿਵੇਂ ਕਿਸਾਨਾਂ ਵੱਲੋਂ ਅੱਜ ਪੰਜਾਬ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਸੀ, ਪੰਜਾਬ ਬੰਦ ਦਾ ਐਲਾਨ ਕੀਤਾ ਗਿਆ, ਤੁਹਾਡੇ ਵੱਲੋਂ ਵੀ ਕਈ ਵਾਰ ਪ੍ਰਦਰਸ਼ਨ ਕੀਤਾ ਗਿਆ ਆਪਣੀਆਂ ਮੰਗਾਂ ਨੂੰ ਲੈ ਕੇ, ਤੁਹਾਨੂੰ ਲੱਗਦਾ ਕਿ ਸਰਕਾਰਾਂ ਨੂੰ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਤਾਂ ਕਿ ਇੱਧਰ ਮਾਹੌਲ ਨਾ ਪੈਦਾ ਹੋ ਸਕੇ, ਲੋਕ ਨਾ ਪਰੇਸ਼ਾਨ ਹੋ ਸਕਣ? ਕਿਉਂਕਿ ਜਦੋਂ ਧਰਨੇ ਪ੍ਰਦਰਸ਼ਨ ਹੁੰਦੇ ਆ, ਸੜਕਾਂ ਜਾਮ ਹੁੰਦੀਆਂ ਨੇ, ਰੇਲਾਂ ਬੰਦ ਹੁੰਦੀਆਂ ਨੇ, ਬੱਸਾਂ ਬੰਦ, ਲੋਕ ਕਾਫੀ ਪਰੇਸ਼ਾਨ ਹੁੰਦੇ, ਤਾਂ ਕਿ ਇੱਦਾਂ ਮਾਹੌਲ ਨਾ ਬਣ ਸਕੇ।
ਬਿਲਕੁਲ, ਲੋਕਤੰਤਰ ਦੇ ਵਿੱਚ ਲੋਕਾਂ ਨੇ ਸਰਕਾਰਾਂ ਚੁਣੀਆਂ ਵੀ ਸਾਡੀ ਗੱਲਬਾਤ ਜਿਹੜੀ ਆ ਇੱਕ ਵਕੀਲ ਬਣ ਕੇ ਕਰਨਗੇ, ਪਰ ਕਿਤੇ ਨਾ ਕਿਤੇ ਜਿਹੜੀਆਂ ਚੁਣੀਆਂ ਹੋਈਆਂ ਸਰਕਾਰਾਂ ਉਹ ਫੇਲ ਹੁੰਦੀਆਂ ਸਾਬਤ ਆਉਣੀਆਂ, ਕਿਉਂਕਿ ਇਹਨਾਂ ਨੇ ਜਿਹੜਾ ਜਦੋਂ ਲੋਕਤੰਤਰ ਦਾ VOTING ਨਾਲ VOTING ਕਰਾਉਣੀ ਹੁੰਦੀ ਆ, ਉਦੋਂ ਗੁੰਡੇ ਰਾਜ ਨਾਲ ਵੋਟ ਕਰਾ ਕੇ ਤੇ ਸਰਕਾਰਾਂ ਬਣਾ ਜਾਂਦੇ ਆ, ਪਰ ਜਿਹੜੇ ਲੋਕਾਂ ਦੀ ਸਾਰ ਨਹੀਂ ਲੈਂਦੇ। ਜੇ ਇਹਨਾਂ ਦੀਆਂ ਬਹੁਮਤ ਦੇ ਨਾਲ ਇਹ ਸਰਕਾਰ ਬਣਦੀ ਆ ਤੇ ਬਹੁਮਤ ਦੇ ਨਾਲ ਲੋਕਾਂ ਦੀਆਂ ਮੰਗਾਂ ਸੁਣਨੀਆਂ ਚਾਹੀਦੀਆਂ। ਜਿਹੜੀ ਤੇ ਉਹ ਮੰਗ ਕਰਦੇ ਆ ਉਹ ਦੇਣੀ ਨਹੀਂ, ਉਲਟਾ ਲਿਆ ਕੇ ਜਿਹੜੇ ਕਾਨੂੰਨ ਥੋਪਣੇ ਆ, ਜਿਹਦਾ ਸਰਕਾਰ ਦਾ ਵਿਰੋਧ ਕਰਦੇ ਆ ਕਿਸਾਨ ਜਥੇਬੰਦੀਆਂ, ਮਜ਼ਦੂਰ, ਮੁਲਾਜ਼ਮ ਕਰਦੇ ਆ, ਉਹ ਜਦੋਂ ਉਹਦੇ ਉਲਟ ਜਾ ਕੇ ਕੰਮ ਕਰਦੇ ਆ ਤੇ ਆਟੋਮੈਟਿਕ ਵਿਰੋਧ ਆ, ਕਿਉਂਕਿ ਇਹਨਾਂ ਦਾ ਫਰਜ਼ ਬਣਦਾ ਵਾ, ਜਿਵੇਂ ਸਟੇਟ ਦੀ ਸਰਕਾਰ ਆ, ਸਟੇਟ ਦੀ ਸਰਕਾਰ ਦੇ ਬਾਰਡਰਾਂ ਦੇ ਧਰਨੇ ਲੱਗੇ ਆ, ਲਗਭਗ ਸਾਲ ਦੇ ਕਰੀਬ ਹੋ ਗਿਆ, ਕਿੰਨੇ ਕਿਸਾਨਾਂ ਦੀਆਂ ਮੌਤਾਂ ਹੋ ਗਈਆਂ, ਇੱਕ ਨੌਜਵਾਨ ਦੀ ਉੱਥੇ ਗੋਲੀ ਚੱਲ ਕੇ ਮੌਤ ਹੋ ਗਈ ਆ। ਸਰਕਾਰ ਨੇ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਤੇ ਤਾਂ ਹੀ ਉਹਨਾਂ ਨੂੰ ਸੰਘਰਸ਼ ਤਿੱਖਾ ਕਰਨਾ ਪੈ ਰਿਹਾ, ਨਹੀਂ ਤੇ ਪੰਜਾਬ ਸਰਕਾਰ ਬਕਾਇਦਾ ਸਾਰਾ ਟੈਕਸ ਦਿੰਦੀ ਆ ਕੇਂਦਰ ਸਰਕਾਰ ਨੂੰ, ਇਹ ਇੱਕ ਜਰੀਆ ਬਣਾ ਕੇ ਉਹਨਾਂ ਦੀਆਂ ਮੀਟਿੰਗਾਂ ਕਰਾ ਕੇ ਉਹਨਾਂ ਦੇ ਮਸਲਿਆਂ ਨੂੰ ਹੱਲ ਕਰਾ ਸਕਦੀ ਸੀ। ਸੋ ਸਾਰੇ ਆਪਣੀਆਂ ਮੰਗਾਂ ਲੈ ਕੇ ਚੱਲਦੇ ਆ, ਜਦੋਂ ਮੀਟਿੰਗ ਬਹਿੰਦੀ ਉਹਦੇ 'ਚ ਕੁਝ ਮੰਗਾਂ ਤੇ ਸਹਿਮਤੀ ਹੋ ਜਾਂਦੀ, ਕੁਝ ਲਈ ਸਮਾਂ ਫਿਕਸ ਹੋ ਜਾਂਦਾ, ਪਰ ਕਿਤੇ ਨਾ ਕਿਤੇ ਮੋਦੀ ਸਰਕਾਰ ਦੇ ਜਾਂ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਦੇ ਅੜੀਅਲ ਰਵੱਈਏ ਕਰਕੇ ਜਿਹੜੀ ਉਹਨਾਂ ਨੇ ਮੀਟਿੰਗ ਵੀ ਨਹੀਂ ਕੀਤੀ, ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ।
ਜਿਹਦੇ 'ਚ ਉਹਨਾਂ ਨੇ ਰੋਸ ਵਜੋਂ ਜਿਹੜਾ ਮਤਲਬ ਹੜਤਾਲ ਦੇ ਨਾਲ ਨਾਲ, ਧਰਨੇ ਦੇ ਨਾਲ ਨਾਲ ਜਿਹੜਾ ਮਰਨ ਵਰਤ 'ਤੇ ਬੈਠੇ ਆ ਤੇ ਉਹਨੂੰ ਸਫਲ ਬਣਾਇਆ ਵਾ। ਤੇ ਨਾਲ ਹੀ ਅੱਜ ਜਿਹੜਾ 30 ਨੂੰ ਉਹਨਾਂ ਬੰਦ ਦੀ ਕਾਲ ਦਿੱਤੀ ਸੀ, ਇਹਦੇ 'ਚ ਲੋਕਾਂ ਨੇ ਜਿਹੜਾ ਐਡਾ ਵੱਡਾ ਹੰਗਾਰਾ ਦਿੱਤਾ ਕਿਸਾਨਾਂ ਨੂੰ। ਸੋ ਬੜੀ ਵੱਡੀ ਗੱਲ ਆ, ਕਿਉਂਕਿ ਪੂਰਾ punjab ਕਿਸਾਨਾਂ ਦੇ ਨਾਲ ਖੜਿਆ ਵਾ ਤੇ punjab 100% ਹੀ ਜਿਹੜਾ ਖੇਤੀ ਤੇ ਨਿਰਭਰ ਕਰਦਾ ਵਾ। ਇਹ ਸਾਰੀਆਂ ਮੰਗਾਂ ਜਿਹੜੀਆਂ ਸਾਂਝੀਆਂ ਨੇ।
ਜੀ ਬਿਲਕੁਲ, ਹੋਰ ਵੀ ਇੱਥੇ ਮੁਲਾਜ਼ਮ ਹੈਗੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਤੁਹਾਡਾ ਜੀ?
ਸੁਖਵਿੰਦਰ ਸਿੰਘ।
ਅੱਛਾ ਭਾਈ, ਕੀ ਲੱਗਦਾ ਤੁਹਾਨੂੰ ਅੱਜ ਜਿਵੇਂ ਕਿਸਾਨਾਂ ਵੱਲੋਂ ਜਿਹੜਾ ਬੰਦ ਦੀ ਕਾਲ ਦਿੱਤੀ ਗਈ ਹੈ, ਹੁਣ ਤੁਸੀਂ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਤੇ ਕਿਸਾਨਾਂ ਨੂੰ ਸਮਰਥਨ ਦੇ ਰਹੇ ਹੋ, ਤੇ ਇਸ ਤੋਂ ਬਾਅਦ ਤੁਸੀਂ ਕਿੱਧਰ ਆ, ਰੂਟ ਕਿੱਥੇ ਦਾ ਤੁਹਾਡਾ?
ਅਸੀਂ ਜੀ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਜਥੇਬੰਦੀ ਵੱਲੋਂ ਜਿਹੜਾ ਸਾਡਾ ਸਮਰਥਨ ਹੈ ਕਿਸਾਨਾਂ ਨਾਲ, ਉਹ ਸ਼ੁਰੂ ਤੋਂ ਹੀ ਸਾਡੀ ਜਥੇਬੰਦੀ ਹੈ ਜਿਹੜੀ ਉਹ ਕਿਸਾਨਾਂ ਨਾਲ ਖੜਦੀ ਆ ਰਹੀ ਹੈ, ਕਿਉਂਕਿ ਜਿਹੜਾ ਕਿਸਾਨੀ ਦਾ ਧੰਦਾ ਉਹ ਸਾਰਿਆਂ ਦਾ ਮੁੱਖ ਮੇਨ ਧੰਦਾ ਉਹੀ ਆ। ਅਸੀਂ ਵੀ ਕਿਸਾਨਾਂ ਦੇ ਹੀ ਬੱਚੇ ਆ, ਮੁਲਾਜ਼ਮ ਅਸੀਂ ਬਾਅਦ ਚ ਆ, ਪਹਿਲਾਂ ਅਸੀਂ ਕਿਸਾਨ ਆ। ਸੋ ਸਾਡਾ ਫਰਜ਼ ਬਣਦਾ। ਸੋ ਬਾਕੀ ਜਿਹੜੀ ਮੇਨ ਗੱਲ ਆ ਵੀ ਸਰਕਾਰਾਂ ਜਿਹੜੇ ਆਪਣੇ ਕੰਮ ਨੇ ਉਹ ਧਿਆਨ ਨਾਲ ਨਹੀਂ ਕਰ ਰਹੀਆਂ। ਜਿਹੜੀ ਉਹਨਾਂ ਦੀ ਬਣਦੀ ਡਿਊਟੀ ਆ ਲੋਕਾਂ ਨੂੰ ਸਹੂਲਤਾਂ ਦੇਣੀਆਂ, ਕਿਸਾਨਾਂ ਨੂੰ, ਮੁਲਾਜ਼ਮਾਂ ਨੂੰ, ਮਜ਼ਦੂਰਾਂ ਨੂੰ, ਉਹ ਸਰਕਾਰ ਦੀ ਡਿਊਟੀ ਬਣਦੀ ਆ। ਉਹ ਆਪਣਾ ਜਿਹੜਾ ਹੈਗਾ ਡਿਊਟੀ ਆਪਣੀ ਧਿਆਨ ਨਾਲ ਨਹੀਂ ਕਰਦੇ, ਉਹਨੂੰ ਨਹੀਂ ਨਿਭਾਉਂਦੇ, ਜਾਂ ਲੋਕਾਂ ਦੀਆਂ ਮੰਗਾਂ ਜ਼ਰੂਰਤਾਂ ਨੇ ਜਿਹੜੀਆਂ ਸਰਕਾਰਾਂ ਨਹੀਂ ਪੂਰੀਆਂ ਕਰਦੀਆਂ। ਸੋ ਜਿਸ ਦੇ ਰੋਸ ਵਜੋਂ ਫਿਰ ਲੋਕਾਂ ਨੂੰ ਜਿਹੜਾ ਉਹ ਸੜਕਾਂ 'ਤੇ ਆਉਣਾ ਪੈਂਦਾ।
ਹੁਣ ਤੇ ਜਾਓਗੇ ਤੇ ਉੱਥੇ?
ਸਾਡਾ ਜਿਹੜਾ ਰੂਟ ਹੈ, ਇਸ ਤੋਂ ਬਾਅਦ ਅਸੀਂ ਹੁਣ ਡਿਪੂ ਦੇ ਵਿੱਚੋਂ ਲਾਡੋਵਾਲ ਟੋਲ ਤੇ ਜਾ ਕੇ ਜਿਹੜਾ ਹੈਗਾ ਕਿਸਾਨੀ ਧਰਨੇ ਦੇ ਵਿੱਚ ਸ਼ਮੂਲੀਅਤ ਕਰਾਂਗੇ ਪਨਬਸ ਜਥੇਬੰਦੀ ਵੱਲੋਂ।
ਜੀ ਬਿਲਕੁਲ। ਸਰ, ਇੱਕ ਗੱਲ ਹੋਰ ਹੈ, ਜੇਕਰ ਗੱਲ ਕਰੀਏ ਜਦੋਂ ਬੰਦ ਹੁੰਦਾ ਆ, ਜਦੋਂ ਤੁਹਾਡੇ ਵੱਲੋਂ ਵੀ ਬੰਦ ਕੀਤੀ ਜਾਂਦੀ ਹੈ, ਸਟ੍ਰਾਈਕ ਕੀਤੀ ਜਾਂਦੀ ਹੈ, ਜਾਂ ਫਿਰ ਹੋਰ ਵੀ ਜਿਵੇਂ ਐਲਾਨ ਕੀਤੇ ਜਾਂਦੇ ਨੇ ਵੀ ਜਿਵੇਂ ਅੱਜ punjab ਬੰਦ ਹੈ, ਤੇ ਤੁਹਾਨੂੰ ਨੁਕਸਾਨ ਕਿੰਨਾ ਕੁ ਹੁੰਦਾ ਸਰ? ਜੇਕਰ ਨੁਕਸਾਨ ਦੀ ਗੱਲ ਕਰੀਏ, ਕਿੰਨਾ ਨੁਕਸਾਨ ਕਿੰਨਾ ਕੁ ਹੁੰਦਾ?
ਬਿਲਕੁਲ, ਸਾਨੂੰ ਤੇ ਨੁਕਸਾਨ ਹੁੰਦਾ ਹੀ ਹੁੰਦਾ, ਮਹਿਕਮੇ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ, ਕਿਉਂਕਿ ਲੋਕਾਂ ਨਾਲ ਜੁੜਿਆ ਅਦਾਰਾ ਵਾ ਤੇ ਜਿੱਥੇ ਲੋਕਾਂ ਨੂੰ ਸਫ਼ਰ ਸਹੂਲਤ ਦੇਣੀ ਜਾਂ ਪਿੰਡਾਂ 'ਚੋਂ ਜਿਹੜੇ ਸਾਡੇ ਬੱਚੇ ਸਟੂਡੈਂਟ ਪੜ੍ਹਨ ਆਉਂਦੇ ਆ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਿੱਥੇ ਬੱਸ ਤੇ ਫ੍ਰੀ ਸਫ਼ਰ ਸਹੂਲਤ ਦਿੱਤੀ ਆ ਸਰਕਾਰ ਨੇ 17 18 ਕੈਟਾਗਰੀਆਂ ਨੂੰ, ਜਦੋਂ ਉਹਨਾਂ ਨੂੰ ਆਪਣੀ ਗੱਡੀ ਜਾਂ ਵਹੀਕਲ ਲੈ ਕੇ ਆਉਣਾ ਪੈਂਦਾ ਤੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਨੁਕਸਾਨ ਹੁੰਦਾ। ਉਹ ਵੀ ਕਿਤੇ ਨਾ ਕਿਤੇ ਸਰਕਾਰ ਦਾ ਵਿਰੋਧ ਕਰਦੇ ਆ, ਸਾਡੇ ਹੱਕ 'ਚ ਖੜਦੇ ਆ। ਦੂਜੇ ਨੰਬਰ ਤੇ ਸਾਨੂੰ ਸ਼ੌਂਕ ਨਹੀਂਗਾ ਵੀ ਅਸੀਂ ਆਪਣਾ ਕੰਮ ਛੱਡ ਕੇ ਤੇ ਗੇਟਾਂ ਤੇ ਬਹੀਏ, ਕਿਉਂਕਿ ਘਰਾਂ ਤੋਂ ਤਾਂ ਅਸੀਂ ਆ ਜਾਂਦੇ ਆ, ਪਰ ਜਦੋਂ ਅਸੀਂ ਦਰੀ ਤੇ ਬਹਿੰਦੇ ਹਾਂ ਤੇ ਕਿਸੇ ਗੱਲ ਤੋਂ ਬਹਿੰਦੇ ਹਾਂ ਕਿ ਸਾਨੂੰ ਜਿਹੜਾ ਆਪਣਾ ਬਣਦਾ ਮਿਹਨਤ ਦਾ ਮੁੱਲ ਨਹੀਂ ਪੈਂਦਾ, ਕਿਉਂਕਿ ਲੰਬੇ ਸਮੇਂ ਤੋਂ ਆਊਟਸੋਰਸ ਕੰਟਰੈਕਟ ਤੇ ਨੌਕਰੀਆਂ ਕਰ ਰਹੇ ਹਾਂ। ਨਾ ਹੀ ਕੋਈ ਸਰਵਿਸ ਰੂਲ ਲਾਗੂ ਨੇ, ਨਾ ਹੀ ਵਿਭਾਗ ਦਾ ਕੋਈ ਰਾਹ ਖੜਾ ਹੈਗਾ, ਕਿਉਂਕਿ ਨਿੱਜੀਕਰਨ ਕੀਤਾ ਜਾ ਰਿਹਾ ਵੱਡੇ ਪੱਧਰ ਤੇ। ਜਿਹੜੀ ਸਾਡੀ ਲੜਾਈ ਆ ਤੇ ਅਸੀਂ ਤੇ ਮੰਗ ਕਰਦੇ ਹਾਂ ਸਰਕਾਰ ਨੂੰ ਕਿ ਇਹਨੂੰ ਸਰਕਾਰੀ ਅਦਾਰਿਆਂ ਨੂੰ, ਸਰਕਾਰੀ ਵਿਭਾਗਾਂ ਨੂੰ ਬਚਾਇਆ ਜਾਵੇ, ਕਿਉਂਕਿ ਇੱਥੇ ਅੱਜ ਅਸੀਂ ਨੌਕਰੀਆਂ ਕਰ ਰਹੇ ਹਾਂ, ਅਗਾਂਹ ਬੱਚਿਆਂ ਨੇ ਕਰਨੀਆਂ ਨੇ, ਤੇ ਜੇ ਵਿਭਾਗ ਬਚੂਗਾ ਤੇ ਆਟੋਮੈਟਿਕ ਜਿਹੜਾ punjab ਸਾਡਾ ਉਹ ਖੁਸ਼ਹਾਲ ਹੋਊਗਾ।
ਜੀ ਬਿਲਕੁਲ, ਅਸੀਂ ਗੱਲਬਾਤ ਕੀਤੀ ਲੁਧਿਆਣਾ ਦੇ ਬੱਸ ਸਟੈਂਡ ਦੇ ਵਿੱਚ ਜਿਹੜਾ ਪੂਰੀ ਤਰ੍ਹਾਂ ਬੰਦ ਹੈ। ਅੱਜ ਕਿਸਾਨਾਂ ਵੱਲੋਂ punjab ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ, ਕਾਲ ਦਿੱਤੀ ਗਈ ਸੀਗੀ, ਪਰ ਜੇਕਰ ਗੱਲ ਕਰੀਏ ਲੁਧਿਆਣਾ ਬੱਸ ਸਟੈਂਡ ਦੇ ਵਿੱਚ ਜਿਹੜੇ ਪੀਆਰਟੀ ਪਨਬਸ ਜਿਹੜੇ ਮੁਲਾਜ਼ਮ ਹੈਗੇ ਨੇ, ਉਹ ਕਿਸਾਨਾਂ ਦੇ ਕਿਤੇ ਨਾ ਕਿਤੇ ਸਮਰਥਨ ਵਿੱਚ ਆਏ ਨੇ। ਹੁਣ ਇੱਥੇ ਡਿਪੂ ਤੋਂ ਬਾਅਦ ਇਹ ਲਾਡੋਵਾਲ ਟੋਲ ਪਲਾਜ਼ਾ ਤੇ ਜਾ ਕੇ ਕਿਸਾਨਾਂ ਨੂੰ ਸਮਰਥਨ ਦੇਣਗੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, DainikSavera TV.